ਤਾਂ ਲੁਟੇਰੇ ਨੇ ਜਿਹੜੇ ਹੁਣ ਬੇਖੌਫ ਹੋ ਗਏ ਨੇ। ਤਾਂ ਲਗਾਤਾਰ ਦਿਨ ਦਿਹਾੜੇ ਚੋਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਹੈਰਾਨ ਕਰ ਦੇਣ ਵਾਲੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਸਾਬਕਾ ਤਹਿਸੀਲਦਾਰ ਦੇ ਘਰ ਦੇ ਬਾਹਰ ਖੜਾ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦੱਸ ਦਈਏ ਕਿ ਸ਼ਹਿਰ ਦੇ ਸ਼ੰਕਰ ਨਗਰ ਮੁਹੱਲੇ ਦੇ ਵਿੱਚ ਰਹਿੰਦੇ ਸੀਨੀਅਰ ਭਾਜਪਾ ਆਗੂ ਤੇ ਸੇਵਾ ਮੁਕਤ ਤਹਿਸੀਲਦਾਰ ਯਸ਼ਪਾਲ ਕੁੰਡਲ ਦੇ ਡਰਾਈਵਰ ਮਨਦੀਪ ਸਿੰਘ ਦਾ ਜਿਹੜੀ ਹੈ ਬਾਈਕ ਚੋਰੀ ਹੋਈ ਹੈ। ਤੁਸੀਂ ਚੋਰਾਂ ਦੇ ਹੌਸਲੇ ਦੇਖੋ ਕਿੰਨੇ ਜ਼ਿਆਦਾ ਬੁਲੰਦ ਨੇ। ਕਿਸੇ ਚੀਜ਼ ਦਾ ਉਹਨਾਂ ਨੂੰ ਕੋਈ ਖੌਫ ਨਹੀਂ ਹੈ, ਨਾ ਕੋਈ ਪੋਲੀਟੀਕਲ ਤਾਕਤ ਦਾ ਉਹਨਾਂ ਨੂੰ ਡਰ ਹੈ। ਬਸ ਆਪਣੇ ਨਸ਼ੇ ਦੀ ਪੂਰਤੀ ਲਈ ਦਿਨ ਦਿਹਾੜੇ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਫਿਲਹਾਲ ਗਨੀਮਤ ਰਹੀ ਹੈ ਕਿ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਜਿਸ ਸ਼ਖਸ ਦੇ ਵੱਲੋਂ ਚੋਰੀ ਕੀਤੀ ਗਈ ਹੈ, ਉਸ ਦਾ ਚਿਹਰਾ ਹੈ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਅਲੱਗ ਤੋਂ ਦਿਖ ਰਿਹਾ ਹੈ। ਹਾਂ, ਤਾਂ ਬਿਲਕੁਲ ਦੱਸ ਦਈਏ ਕਿ ਗਲੀ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਘੁੰਮਦੇ ਨਜ਼ਰ ਆਏ ਸੀ ਤੇ ਪਿੱਛੋਂ ਚੈੱਕ ਕਮੀਜ਼ ਪਹਿਨੇ ਇੱਕ ਨੌਜਵਾਨ ਕੈਮਰਿਆਂ ਦੇ ਵਿੱਚ ਦਿਖਾਈ ਦਿੱਤਾ, ਜਿਸ ਨੇ ਮੋਟਰਸਾਈਕਲ ਦਾ ਲੌਕ ਖੋਲ੍ਹਿਆ ਤੇ ਬਾਈਕ ਨੂੰ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ ਕਿ ਮੋਟਰਸਾਈਕਲ ਚੋਰੀ ਦੀ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਜਾ ਚੁੱਕੀ ਹੈ।
ਤੇ ਹਾਂਜੀ ਭਾਜੀ, ਕੀ ਗੱਲਬਾਤ ਹੋਈ ਸਾਰੀ?
ਕੱਲ 5/8/2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ 5, 5:30 ਵਜੇ ਘਰ ਆਏ ਹਾਂ ਤੇ ਬਾਈਕ ਨਹੀਂ। ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮੱਲ ਲਪੇਟੇ ਦੇ ਤੇ ਪਤਾ ਲੱਗਿਆ ਸ਼ਕਲ ਉਹਦੀ?
ਹਾਂਜੀ।
ਸ਼ਕਲ ਉਹਨਾਂ ਦੀ ਲੱਭੀ ਕਿ ਮੂੰਹ ਮੱਲ ਲਪੇਟੇ?
ਲੱਭ ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ, ਫਿਰ ਜਦੋਂ ਉਹ ਗਿਆ ਵਾ ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚਲੇ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ PB 06 Z 9351।
Police report ਕੀਤੀ?
ਤੋਂ ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ ਗੁਰਦਾਸਪੁਰ, ਸਾਹਮਣੇ ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, ਗੁਰਦਾਸਪੁਰ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ, ਤੇ ਵੇਖੋ ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।